ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ?
ਸਤਿ ਸ੍ਰੀ ਅਕਾਲ ਜੀ। ਵਧੀਆ ਜੀ।
ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਮੋਰਾਵਾਲੀ ਦੇ ਵਿੱਚ, ਜ਼ਿਲ੍ਹੇ ਫਿਰੋਜ਼ਪੁਰ ਦਾ ਮਨਮੱਤਾ ਨਗਰ ਆ ਮਿੱਤਰੋ, ਸੌਰੀ ਫਰੀਦਕੋਟ ਦਾ ਮਨਮੱਤਾ ਨਗਰ ਆ ਇਹ। ਤੇ ਇਹ ਪਿੰਡ ਜਿਹੜਾ ਰਹਿ ਜਾਂਦਾ ਵਾ ਘੁਮਿਆਰੇ ਦੇ ਵੀ ਨੇੜੇ ਰਹਿ ਜਾਂਦਾ ਮਿੱਤਰੋ, ਤੇ ਕੱਬਰ ਬੱਛੇ ਤੋਂ ਵੀ ਤੁਸੀਂ ਸਿੱਧੇ ਆ ਸਕਦੇ ਹੋ। ਡਾਂਡੇ ਮੀਂਡੇ ਕਈ ਪਿੰਡਾਂ ਦੀ ਸੜਕ ਆਉਂਦੀ ਹੈ ਮਿੱਤਰੋ ਇਸ ਪਿੰਡ ਦੇ ਵਿੱਚ, ਪੱਕਾ ਵੀ ਨੇੜੇ ਆ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਘਰੇਲੂ ਪਰਿਵਾਰ ਆ ਤੇ ਇੱਕ ਝੋਟੀ ਵਿਕਾਊ ਆ ਬਾਈ ਹੁਣਾਂ ਦੀ। ਕੀ ਡਿਟੇਲ ਆ, ਕਾਹਤੋਂ ਵੇਚਣੀ ਆ, ਆਓ ਕਰਦੇ ਆ ਗੱਲਬਾਤ ਆਪਾਂ ਬਾਈ ਦੇ ਨਾਲ ਸਾਰੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਕੀ ਹਾਲ ਚਾਲ ਆ ਜੀ?
ਠੀਕ ਹੈ ਜੀ, ਵਧੀਆ, ਤੁਸੀਂ ਦੱਸੋ?
ਸਿਹਤਾਂ ਦੇ ਪਰਿਵਾਰ ਆ?
ਹਾਂ ਹਾਂ ਜੀ, ਹਾਂ ਵਧੀਆ।
ਅੱਛਾ, ਨਾਮ ਦੱਸ ਦਿਓ ਕਿਹੜਾ ਜੀ ਆਪਣਾ ਜੀ।
ਸਤਪਾਲ ਜੀ।
ਸਤਪਾਲ ਬਾਈ, ਫਿਰ ਝੋਟੀ ਵੇਚਣੀ ਹੈ ਹਨਾ?
ਹਾਂ ਜੀ, ਝੋਟੀ ਵੇਚਣੀ ਆ।
ਕਿੰਨਵਾਂ ਸੂਆ ਬਾਈ ਇਹ?
ਇਹ ਦੂਜਾ ਸੂਆ ਜੀ।
ਕਿੰਨੇ ਦਿਨ ਰਹਿੰਦੀ ਆ ਹਜੇ ਸੂਣ ਦੇ ਵਿੱਚ?
ਇਹ ਲੈ ਜੀ 10 ਦਿਨ ਜੀ।
ਦਿਨ ਕਿੰਨੇ ਪਏ? ਹਾਂਜੀ, ਠੀਕ ਆ ਬਾਈ।
10 ਦਿਨ ਜੀ। ਹਾਂ, 14 ਲੀਟਰ ਜੀ।
ਅੱਛਾ, ਦੁੱਧ ਕਿੰਨਾ ਕੁ ਚੋਇਆ ਤੂੰ ਪਹਿਲੇ ਸੂਏ? ਠੀਕ ਆ, ਹੁਣ ਦੂਜਾ ਸੂਆ ਸੂਣਾ ਬਾਈ ਇਹਨੇ?
ਹਾਂ ਜੀ, ਦੂਜਾ ਸੂਆ ਸੂਣਾ।
ਅੱਛਾ, ਵੇਚਣ ਦਾ ਫਿਰ ਕੀ ਕਾਰਨ ਬਣ ਗਿਆ ਬਾਈ?
1.5 ਲੱਖ ਰੁਪਈਆ ਮੁੱਲ ਆ ਜੀ। ਇਹ ਮੇਰੇ ਮੁੰਡੇ ਨੇ ਇੰਡੀਆ 'ਚ ਜਾਣਾ ਜੀ, ਪੈਸਿਆਂ ਦੀ ਲੋੜ ਆ।
ਠੀਕ ਹੈ, ਠੀਕ ਹੈ ਜੀ।
ਮੇਰੇ ਕੋਲੇ ਗਾਂ ਜੀ। ਹਾਂ, ਉਹ ਦੁੱਧ ਦਾ ਸਰੀ ਜਾਂਦਾ ਜੀ।
ਜਿਵੇਂ ਵਾਲਾ ਗਾਂ ਸੂਪੀ ਤੁਹਾਡੀ, ਫਿਰ ਵੀ ਮਾਂ ਤੁਸੀਂ ਸੋਚਿਆ ਵੀ ਇਹਨੂੰ ਵੇਚ ਦਿੰਦੇ ਆ, ਹੈਂ?
ਹਾਂ, ਗਾਂ ਸੂਪੀ, ਇਹਨੂੰ ਵੇਚ ਦਈਏ ਜੀ।
ਠੀਕ ਹੈ ਅੰਕਲ ਜੀ, ਠੀਕ ਹੈ ਜੀ। ਤੇ ਬਾਈ ਫਾਸਟ ਹੀ ਆ ਥੋੜ੍ਹਾ ਜਿਹਾ, ਬਾਈ ਕੈਮਰੇ ਮੂਹਰੇ ਆਉਣ ਤੋਂ ਥੋੜ੍ਹਾ ਝਿਜਕਦਾ ਸੀ, ਮੈਂ ਚੱਲ ਖਿਲਾਰ ਲਈਏ ਬਾਈ ਨੂੰ ਵੀ ਸੌਖਾ ਪਤਾ ਲੱਗ ਜਾਂਦਾ।
ਹਾਂ,
ਅੱਛਾ, ਤੋਰੀਏ ਬਾਈ, ਕੱਢੀ ਬਾਹਰ ਨੂੰ ਪੁੱਤ ਖੋਲੇ ਨੂੰ। ਲੈ ਮਿੱਤਰੋ, ਦੂਜਾ ਸੂਆ ਝੋਟੀ ਆ, ਸੂਣ ਵਾਲੀ ਆ, ਕਰਮਾਂ ਵਾਲੀ।
ਹੈਂ
ਦਿਨ ਹਜੇ ਹਫਤੇ ਤੋਂ 10 ਦਿਨ ਬਾਕੀ ਆ। 10 ਦਿਨਾਂ ਦੇ ਵਿੱਚ ਤਿਆਰੀ ਬਿਲਕੁਲ ਮੁਕੰਮਲ। 14 ਕਿਲੋ 13 ਕਿਲੋ ਦੁੱਧ ਕੰਡੇ ਤੇ ਬਾਈ ਆਂਦਾ ਵੀ ਪਹਿਲੇ ਸੂਏ ਸਾਬੇ ਬਾਈ ਮੈਂ ਧਰਦਾ ਰਿਹਾ, ਤੇ ਬਾਕੀ ਝੋਟੀ ਦੱਸਦੀ ਆ ਬਾਈ।
ਬਹਿ ਜਾਏਗਾ।
ਲੇਵੇ ਭਾਂਡੇ ਲੋ ਖਰੀ ਆ ਝੋਟੀ ਬਾਈ, ਦੇਖ ਸਕਦੇ ਆ। ਬਾਈ ਦੀ ਗਾਂ ਕਾਲੀ ਸੂਪੀ ਆ, ਇਸ ਕਰਕੇ ਬਾਈ ਇਹਦਾ ਦੁੱਧ ਤੋਂ ਸਰੀ ਜਾਊਗਾ। ਮੁੰਡੇ ਨੂੰ ਭੇਜਣ ਲੱਗਾ ਬਾਈ ਬਾਹਰ ਨੂੰ, ਕੋਈ ਸੈਟਿੰਗ ਆਪਦੇ ਪਰਿਵਾਰਾਂ ਦੀ, ਆਪਦੇ ਘਰਾਂ ਦੀ, ਆਪਦੇ ਦਰਾਂ ਦੀ ਕਰਨੀ ਪੈਂਦੀ ਹੈ ਮਿੱਤਰੋ ਹਰ ਪੱਖ ਤੋਂ, ਕਿਉਂਕਿ ਆਪਣੇ ਲਈ ਇਹ ਸੋਨਾ ਵਾ, ਇਹਦੇ ਲਈ ਇਹਦੇ ਨਾਲ ਮਜਬੂਰੀਆਂ ਪੂਰੀਆਂ ਹੋ ਜਾਣ ਤੋਂ ਵੱਡੀ ਕੋਈ ਮੈਂ ਨਾ ਖੁਸ਼ੀ ਨਹੀਂ ਹੁੰਦੀ, ਕਿਉਂਕਿ ਵਿਆਜੂ ਫੜਨ ਨਾਲੋਂ ਘਰ ਦਾ ਗਹਿਣਾ ਵੇਚਿਆ ਚੰਗਾ ਹੁੰਦਾ।
ਮੋੜ ਦੇ ਮੋੜ ਦੇ।
ਤੇ ਮਿੱਤਰੋ ਇਹ ਆ ਜਿਹੜੀ ਚੀਜ਼ ਝੋਟੀ ਤੁਹਾਨੂੰ ਦਿਖਾਈ, 1.5 ਲੱਖ ਰੁਪਈਆ ਇਹਦੀ ਕੀਮਤ, ਵਿੱਚੋਂ ਮਾਨਤਾਨ ਹੋ ਜਾਊਗਾ। ਇੱਕ 30 32 ਦਾ ਆਮ ਲੱਗੀ ਜਾਂਦਾ, ਇਹ ਤੁਹਾਨੂੰ ਪਹਿਲਾਂ ਦੱਸ ਦੇਵਾਂ ਕਿ ਸੋਚੋ ਵੀ ਇੱਕ 25 20 ਦੀ ਮਿਲ ਜੂਗੀ, ਨਹੀਂ ਮਿਲਣੀ, ਕਿਉਂਕਿ ਬਾਈ ਨੂੰ ਲੋਕਲ ਵਪਾਰੀ ਇਹਨਾਂ ਰੇਟ ਲਾਈ ਜਾਂਦੇ ਆ। ਨੰਬਰ ਬਾਈ ਹੁਣਾਂ ਦਾ ਸਕਰੀਨ ਦੇ ਉੱਤੇ ਲਾ ਦੂੰਗਾ। ਪਿੰਡ ਮੋਰਾ ਵਾਲੀ, ਜ਼ਿਲ੍ਹਾ ਫਰੀਦਕੋਟ।